ਦੇਖੋ, ਨਸ਼ੇ ਤਾਂ ਸੰਧੂ ਸਾਹਿਬ ਇਸ ਵੇਲੇ ਹੁਣ ਜੱਗ ਜ਼ਾਹਰ ਹੈ ਵੀ ਕੰਟਰੋਲ ਤੋਂ ਬਾਹਰ ਹੋਏ ਪਏ ਨੇ। ਬਹੁਤ ਕੋਸ਼ਿਸ਼ ਕਰਕੇ ਦੇਖੀ ਹੈ ਐਨਜੀਓਜ਼ ਨੇ ਵੀ, ਪੋਲੀਟੀਕਲ ਪਾਰਟੀਆਂ ਨੇ ਆਪਦੇ ਆਪਦੇ ਗਮਗਜੇ ਮਾਰੇ।
ਹਾਂ ਹਾਂ
ਕੋਈ ਕਹਿੰਦਾ ਸੀ ਮੈਂ 4 ਮਹੀਨੇ ਚ ਪੂਰਾ ਕਰ ਦੂੰ, ਕੋਈ ਕਹਿੰਦਾ ਸੀ ਆਉਣ ਸਾਰ ਕਰਦੇ ਹਾਂ ਜੀ, ਕੋਈ ਕਿੰਨੇ ਜੱਗ ਹੋਰ ਹੈ।
ਹਾਂ
ਉਹ ਸਾਰੇ ਫੇਲ ਹੋਏ ਜਾਪਦੇ ਨੇ। ਫੇਲ ਨਹੀਂ ਕਹਿ ਸਕਦੇ ਵੀ ਮੈਂ ਸਮਝਦਾ ਵੀ ਆਪਣੇ ਜਿਹੜੇ ਉਹਨਾਂ ਦੇ ਇਹਨਾਂ ਇਸ ਤਰ੍ਹਾਂ ਦੇ ਡਰੱਗ ਲਾਰਡਸ ਨਾਲ ਸੰਬੰਧ ਸੀ ਜਾਂ ਕੋਈ ਹੋਰ ਹੈ, ਉਸ ਤਾਣੇ ਬਾਣੇ 'ਚ ਖੁਦ ਉਲਝ ਕੇ ਗਿਆ
ਹੂੰ ਓਕੇ।
ਪੋਲੀਟੀਕਲ ਕਲਾਸ ਵੀ ਤੇ ਜਿਹੜੇ ਪੁਲਿਸ ਦੇ ਸੀਨੀਅਰ ਅਫਸਰ ਨੇ ਉਹ ਵੀ।
ਹੂੰ
ਇਹ ਕੋਈ ਹੁਣ ਮੇਰੇ ਖਿਆਲ 'ਚ ਕਿਸੇ ਤੇ ਕੋਈ ਐਲੀਗੇਸ਼ਨ ਲਾਉਣ ਵਾਲੀ ਗੱਲ ਨਹੀਂ, ਇਹ ਗੱਲਾਂ ਜੱਗ ਜ਼ਾਹਰ ਨੇ ਵੀ ਬਿਨਾਂ ਇਹਨਾਂ ਦੀ ਪੋਲੀਟੀਕਲ ਬੰਦਿਆਂ ਦੇ ਪ੍ਰੋਟੈਕਸ਼ਨ ਤੋਂ ਬਿਨਾਂ, ਪੁਲਿਸ ਦੀ ਪ੍ਰੋਟੈਕਸ਼ਨ ਤੋਂ ਬਿਨਾਂ ਇਹ ਨਸ਼ੇ ਕੋਈ ਵੇਚ ਨਹੀਂ ਸਕਦਾ।
ਸੋ ਤੁਹਾਨੂੰ ਲੱਗਦਾ ਵਾ ਹਾਲੀ ਵੀ ਪ੍ਰੋਟੈਕਸ਼ਨ ਹੈ ਪੁਲਿਸ ਦੀ, ਪੋਲੀਟੀਕਲ ਪ੍ਰੋਟੈਕਸ਼ਨ ਨਸ਼ੇੜੀਆਂ ਨੂੰ?
ਇਹ ਬਿਲਕੁਲ ਜੀ, ਬਿਲਕੁਲ ਜੀ, ਬਿਨਾਂ ਪ੍ਰੋਟੈਕਸ਼ਨ ਤੋਂ ਅੱਧਾ ਘੰਟਾ ਵੀ ਨਹੀਂ ਝੱਲਦੇ ਜੀ, ਨਾਲ ਦੀ ਨਾਲ ਨਸ਼ੇ ਖਤਮ ਹੋਣਗੇ।
ਹਾਂ
ਤੁਸੀਂ ਆਪਾਂ ਕੋਈ ਹੋਰ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦੇ, ਕੁਛ ਨਹੀਂ ਕਰਦੇ ਸੰਧੂ ਸਾਹਿਬ, ਪਰ ਇਹਨਾਂ ਦੇ ਮੌਜੂਦਾ ਸਰਕਾਰ ਦੇ ਆਪ ਦੇ ਐਮਐਲਏ, ਜਿਨ੍ਹਾਂ ਦੀ ਕ੍ਰੈਡੀਬਿਲਿਟੀ ਤੇ ਕੋਈ ਡਾਊਟ ਨਹੀਂ ਕਰ ਸਕਦਾ, ਜਿਨ੍ਹਾਂ ਦੀ ਕੰਪੀਟੈਂਸੀ ਤੇ ਕੋਈ ਡਾਊਟ ਨਹੀਂ ਕਰ ਸਕਦਾ, ਉਸ ਨੇ ਐਲੀਗੇਸ਼ਨ ਲਾਏ ਨੇ।
ਹਾਂ ਹੂੰ ਹੂੰ ਹੂੰ
ਕੰਵਰ ਵਿਜੇ ਪ੍ਰਤਾਪ ਸਿੰਘ ਰਿਟਾਇਰਡ ਹੀ ਆਪਾਂ ਕਹਿ ਸਕਾਂਗੇ ਵੀ ਜਿਹੜੇ ਛੱਡ ਕੇ ਆਏ ਜੌਬ ਆਈਜੀਪੀ ਇਹਨਾਂ ਦੇ ਵਿੱਚ ਰਲ ਲਈ।
ਹਾਂਜੀ।
ਜੇ ਹੁਣ ਉਹਨਾਂ ਦਾ ਇੱਕ ਆਪ ਦਾ ਐਮਐਲਏ ਜਿਹੜਾ ਕਿ ਇਸ ਜੰਤਰ ਤੰਤਰ ਨੂੰ ਚੰਗੀ ਤਰ੍ਹਾਂ ਸਮਝਦਾ ਹੈ, ਉਹਨੇ ਕੋਈ ਐ ਤਾਂ ਹੈ ਨਹੀਂ ਮਨ ਘੜੰਤ ਦੂਜੇ ਪੋਲੀਟੀਕਲ ਕਲਾਸ ਵਾਂਗੂ ਹੀ ਵੈਸੇ ਐਲੀਗੇਸ਼ਨ ਲਾਤਾ ਜੀ ਨਸ਼ੇ ਵੇਚਦੇ ਆ, ਹੋਰ ਕਰਦੇ ਆ।
ਹੂੰ ਹੂੰ
ਉਹਨੇ ਵਿਦ ਸਪੈਸੀਫਿਕ ਜਾਣੀ ਪ੍ਰੂਫ ਵੀ ਦਿੱਤੇ ਨੇ ਕਿ ਇੱਥੇ ਇੱਥੇ ਕੀ ਹੋ ਰਿਹਾ ਹੈ। ਤੇ ਉਹ ਇੱਕ ਆਈਪੀਐਸ ਆਫੀਸਰ ਐਮਐਲਏ ਹੁੰਦਾ ਹੋਇਆ ਮੌਜੂਦਾ ਸਰਕਾਰ ਦਾ ਇਹ ਇਲਜ਼ਾਮ ਲਾ ਰਿਹਾ ਹੈ, ਤਾਂ ਉਹਦਾ ਕੋਈ ਮਤਲਬ ਹੈ?
ਹੂੰ
ਤਾਂ ਫਿਰ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ। ਸਰਕਾਰ ਤਾਂ ਸਮਝਦਾਰ ਹੈਗੀ ਹੈ ਜੀ, ਸਰਕਾਰ ਨੂੰ ਤਾਂ ਪਤਾ ਹੈ ਵੀ ਇਸ ਨੂੰ ਜੇ ਆਪਾਂ ਕਹੀਏ ਸਮਝਦਾਰ ਹੋਣਾ ਚਾਹੀਦਾ, ਪਤਾ ਹੈ ਉਹਨਾਂ ਨੂੰ।
ਹੂੰ
ਸਮਝਦਾਰ ਤਾਂ ਲੋਕਾਂ ਨੂੰ ਹੋਣਾ ਬਣਦਾ, ਪਤਾ ਕਰਨਾ ਚਾਹੀਦਾ ਵੀ ਹਾਂ ਵਾਕਈ ਮੌਜੂਦਾ ਜਿਹੜਾ ਨਿਜ਼ਾਮ ਹੈ ਸਾਡਾ, ਚਾਹੇ ਸਰਕਾਰ ਦਾ ਜਿਹੜਾ ਮਰਜ਼ੀ ਪਿਲਰ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਕੰਮਾਂ 'ਚ ਇਨਵੋਲਵ ਹੈ, ਐਵੇਂ ਨਸ਼ੇ ਵੇਚ ਨਹੀਂ ਸਕਦਾ।
ਨਾਜ਼ਰ ਸਿੰਘ ਜੀ, ਤੁਸੀਂ 5 ਸਾਲ ਐਮਐਲਏ ਵੀ ਰਹੇ, ਜੇ ਤੁਸੀਂ ਸਰਕਾਰ ਨੂੰ ਜਾਂ ਸਰਕਾਰ ਤੁਹਾਨੂੰ ਜੇ ਪੁੱਛੇ ਕੀ ਕਰਨ ਦੀ ਲੋੜ ਆ ਨਸ਼ੇ ਖਤਮ ਕਰਨ ਲਈ, ਓਵਰਡੋਜ਼ ਡੈਥਸ ਨਾ ਹੋਣ ਉਹਦੇ ਤੋਂ ਬਚਣ ਲਈ, ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ, ਦੇਖੋ ਸੰਧੂ ਸਾਹਿਬ, ਇਹ ਹੈ ਤਾਂ ਪਹਿਲੀ ਗੱਲ ਤਾਂ ਇਹ ਵੀ ਪਬਲਿਕ ਨੂੰ ਕੌਨਫੀਡੈਂਸ ਲੈ ਕੇ ਪਹਿਲਾਂ ਤਾਂ ਕਾਰਨ ਕੀ ਨੇ, ਨਸ਼ੇ ਕਿਉਂ ਕਰਦੇ ਨੇ ਬੱਚੇ, ਉਹ ਕਾਰਨਾਂ ਦੀ ਜਾਂਚ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਮੇਰੇ ਮੁਤਾਬਕ ਉਹ ਮੋਟੇ ਜਿਹੇ ਕਾਰਨ ਹੈ, ਹੋ ਸਕਦਾ ਕੁਝ ਹੋਰ ਵੀ ਕਾਰਨ ਦੱਸਣ ਲੋਕ ਵੀ ਗਰੀਬੀ ਹੈ, ਇਸ ਤਰ੍ਹਾਂ ਉਸ ਤਰ੍ਹਾਂ, ਪਰ ਫਿਰ ਵੀ ਵੱਡਾ ਕਾਰਨ ਤਾਂ ਬੇਰੁਜ਼ਗਾਰੀ ਬਣ ਜਾਂਦਾ। ਜੇ ਬੇਰੁਜ਼ਗਾਰ ਹਰੇਕ ਨੂੰ ਮਿਲਦਾ ਹੋਵੇ, ਇੱਕ ਤਾਂ ਉਹ ਆਪਦੇ ਕੰਮ 'ਚ ਬਿਜੀ ਰਹਿੰਦੇ ਨੇ, ਨੰਬਰ 2 ਉਹਨਾਂ ਨੂੰ ਆਪਦੀ ਆਈ ਚਲਾਈ ਕਰਨ ਜੋਗੇ ਪੈਸੇ ਮਿਲ ਜਾਂਦੇ ਨੇ, ਤਾਂ ਰੁਜ਼ਗਾਰ ਬਹੁਤ ਜ਼ਰੂਰੀ ਹੈ।
ਹੂੰ ਹੂੰ
ਤੇ ਦੂਜਾ ਇਹ ਹੈ ਵੀ ਜਿਹੜੇ ਸਾਡੇ ਸਿਸਟਮ ਦੇ ਵਿੱਚ ਖਲਾਅ ਨੇ ਜੀ, ਚਾਹੇ ਉਹ ਕੰਮਾਂ ਕਾਰਾਂ ਕਰਨ ਵਾਸਤੇ ਜਿਹੜੇ ਬੇਰੁਜ਼ਗਾਰ ਫਿਰਦੇ ਨੇ, ਚਾਹੁੰਦੇ ਨੇ ਵੀ ਚਲੋ ਅਸੀਂ ਕੋਈ ਕੰਮ ਕਰ ਲਈਏ, ਰੈੱਡ ਟੇਪਿਜ਼ਮ ਹੈ, ਹਰਡਲਸ ਨੇ ਕ੍ਰੀਏਟ ਕੀਤੀਆਂ ਜਾਂਦੀਆਂ, ਤਾਂ ਕੁਦਰਤੀ ਹੈ ਉਹ ਸਾਰਾ ਨੌਜਵਾਨਾਂ ਦੀ ਅੱਜ ਕੱਲ੍ਹ ਫਰਸਟ੍ਰੇਸ਼ਨ ਦਾ ਕਾਰਨ ਬਣ ਰਿਹਾ ਹੈ, ਜਿੱਥੋਂ ਯਾਨੀ ਮਤਲਬ ਕਿ ਉਹਨਾਂ ਨੂੰ ਨਸ਼ਿਆਂ ਦਾ ਸਹਾਰਾ ਲੈਣ ਲਈ ਮਜਬੂਰ ਹੋਣਾ ਪੈਂਦਾ ਹੈ, ਜਾਂ ਉਹਨਾਂ ਨੂੰ ਕੋਈ ਇਹ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਫਰਸਟ੍ਰੇਸ਼ਨ 'ਚ ਹੈਗੇ ਨੇ, ਕੋਈ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦਾ। ਇਸ ਕਰਕੇ ਉਹ ਪਹਿਚਾਣ ਕਰਕੇ ਫਿਰ ਜ਼ਰੂਰੀ ਹੈ ਵੀ ਅਸੀਂ ਉਹ ਜਿਹੜੇ ਕਾਰਨ ਨੇ ਫਿਰ ਉਹਨਾਂ ਦਾ ਹੱਲ ਕੀ ਕੱਢਣਾ, ਰੁਜ਼ਗਾਰ ਦੇ ਮੌਕੇ ਪੈਦਾ ਕਰਨੇ।
ਸੋ ਜਿਹੜੇ ਬੇਸਿਕ ਕਾਰਨ ਆ ਨਸ਼ਿਆਂ ਦਾ, ਉਹ ਬੇਰੁਜ਼ਗਾਰੀ ਆ ਤੇ ਬੇਰੁਜ਼ਗਾਰੀ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਨਾਜ਼ਰ ਸਿੰਘ, ਤੁਸੀਂ ਸਾਡੇ ਨਾਲ ਜੁੜੇ ਜੀ।
ਹਾਂ, ਬੇਰੁਜ਼ਗਾਰੀ ਨੂੰ ਹੱਲ ਕਰਨੀ ਚਾਹੀਦੀ ਹੈ ਜੀ। ਤੇ ਉਹਦੇ ਲਈ ਜਿਸ ਤਰ੍ਹਾਂ ਆਪਣੇ ਵੂਮਨ ਸੈੱਲ ਬਣੇ ਹੋਏ ਨੇ, ਕੋਈ ਹੋਰ ਵੀ ਡੈਡੀਕੇਟਡ ਸੈੱਲ ਬਣੇ ਹੋਏ ਨੇ, ਪੁਲਿਸ ਦਾ ਡੈਡੀਕੇਟਡ ਸੈੱਲ ਬਣਨਾ ਚਾਹੀਦਾ ਹੈ। ਤੇ ਇਕੱਲਾ ਇਹ ਨਹੀਂ ਵੀ ਉਹ ਪੁਲਿਸਿੰਗ ਕਰਨ, ਉਹਨਾਂ ਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ। ਜਿਹੜੇ ਅਲੱਗ-ਅਲੱਗ ਵਿੰਗ ਨੇ ਜਿਹੜੇ ਨਸ਼ਿਆਂ ਨਾਲ ਡੀਲ ਕਰਦੇ ਨੇ, ਚਾਹੇ ਨਸ਼ਾ ਛੁਡਾਊ ਕੇਂਦਰ ਨੇ, ਚਾਹੇ ਹਸਪੀਟਲ ਨੇ, ਤਾਂ ਕਿ ਇਸ ਵੇਲੇ ਪੁਲਿਸ ਦਾ ਇਹ ਹਾਲ ਹੈ ਜੀ, ਉਹ ਕਿਸੇ ਵੀ ਐਡਿਕਟ ਨੂੰ ਇਸ ਕਰਕੇ ਨਹੀਂ ਫੜਦੇ ਵੀ ਜੇ ਇਹਨੂੰ ਨਸ਼ੇ ਦੀ ਤੋਟ ਨਾਲ ਇਹਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਊਗਾ।
ਸੋ ਤੁਹਾਡਾ ਮਤਲਬ ਹੈ ਵੀ ਪੁਲਿਸ ਦਾ ਜਿਹੜਾ ਮਹਿਕਮਾ ਵਾ, ਜਿਹੜਾ ਇਹਦੇ ਨਾਲ ਡੀਲ ਕਰਦਾ ਵਾ, ਉਹਦਾ ਸੰਪਰਕ ਡੀ ਐਡਿਕਸ਼ਨ ਸੈਂਟਰ ਤੇ ਐਨਜੀਓਜ਼ ਨਾਲ ਵੀ ਹੋਣਾ ਚਾਹੀਦਾ।
ਬਲਕਿ ਚਾਹੀਦਾ ਇਹ ਹੈ, ਬਿਲਕੁਲ ਜੀ ਬਿਲਕੁਲ, ਉਹਨਾਂ ਨਾਲ ਤਾਲਮੇਲ ਉਹਨਾਂ ਦੇ ਹੋਣੇ ਚਾਹੀਦੇ ਨੇ, ਤਾਂ ਕਿ ਜਦੋਂ ਕੋਈ ਬੰਦਾ ਕਿਸੇ ਕੋਈ ਨਸ਼ਾ ਕਿਸੇ ਕੋਲੋਂ ਫੜਿਆ ਜਾਂਦਾ ਹੈ, ਖਾਣ ਪੀਣ ਵਾਲਿਆਂ ਕੋਲੋਂ, ਵੈਸੇ ਤਾਂ ਬੜੀ ਸਿੱਧੀ ਜਿਹੀ ਗੱਲ ਹੈ ਜੀ, ਜਿਹੜੇ ਸਿਰਫ ਖਾਣ ਪੀਣ ਵਾਲੇ ਨੇ ਉਹਨਾਂ ਨੂੰ ਤਾਂ ਐਜ਼ ਜਾਣੀ ਕੰਜ਼ਿਊਮਰ ਯੂਜ਼ ਕਰਨਾ ਚਾਹੀਦਾ ਹੈ।
ਰਾਈਟ,
ਵੱਡੇ ਸਮਗਲਰ ਨੇ ਜਿਹੜੇ ਡਰੱਗ ਲਾਰਡਸ ਨੇ, ਉਹਨਾਂ ਤੱਕ ਪਹੁੰਚਣ ਲਈ ਤੇ ਉਹਨਾਂ ਨੂੰ ਫੜਨ ਲਈ। ਪਰ ਅਫਸੋਸ ਹੈ ਸੰਧੂ ਸਾਹਿਬ ਵੀ ਉੱਥੋਂ ਤੱਕ ਜੰਤਰ ਮੰਤਰ ਸਾਰੇ ਨੇ, ਪੁਲਿਸ ਨੂੰ ਵੀ ਸਾਰਾ ਪਤਾ ਹੈ, ਇਹ ਨਹੀਂ ਵੀ ਕੋਈ ਆਪਾਂ ਹੁਣ ਬੈਠੇ ਆਪਾਂ ਹੀ ਸਲਾਹ ਦੇ ਰਹੇ ਹਾਂ, ਉਹਨਾਂ ਨੂੰ ਆਪਣੇ ਤੋਂ ਵੱਧ ਪਤਾ ਹੈ ਵੀ ਕਿਸ ਤਰੀਕੇ ਨਾਲ ਬੰਦ ਹੋ ਸਕਦਾ ਹੈ।
ਸ਼ੋਰ,
ਪਰ ਉਹ ਮਜਬੂਰੀਆਂ ਨੇ, ਕਿਤੇ ਪੋਲੀਟੀਕਲ ਲੋਕ ਵਿੱਚ ਇਨਵੋਲਵ ਹੋਏ ਹੋਏ ਨੇ, ਉਹਨਾਂ ਦੇ ਪ੍ਰੈਸ਼ਰ ਪਾਉਂਦੇ ਨੇ, ਕੁਛ ਇਹ ਅੰਡਰ ਪ੍ਰੈਸ਼ਰ ਪਹਿਲਾਂ ਵਿੱਚ ਖੁਦ ਵੀ ਇਨਵੋਲਵ ਹੋਏ ਹੁੰਦੇ ਨੇ, ਫਿਰ ਉਹਨੂੰ ਪ੍ਰੋਟੈਕਟ ਕਰਦੇ ਨੇ।
ਮਿਹਰਬਾਨੀ।
ਇਸ ਕਰਕੇ ਤਾਣਾ ਬਾਣਾ ਇੰਨਾ ਉਲਝ ਗਿਆ ਸਾਡਾ ਵੀ ਉਹਨਾਂ ਨੂੰ ਇਹ ਹੁਣ ਜਿਹੜਾ ਹੈਗਾ ਬੜੀ ਸਿੰਸੈਰਿਟੀ ਨਾਲ ਕਦਮ ਚੁੱਕਣੇ ਪੈਣਗੇ ਤੇ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਪਏਗਾ, ਤਾਂ ਤਾਂ ਇਹ ਨਸ਼ੇ ਬੰਦ ਹੋ ਸਕਦੇ, ਨਹੀਂ ਤਾਂ ਆਪਾਂ ਨੂੰ ਪਤਾ ਹੈ ਵੀ ਆਹ ਹੁਣ ਪਿੱਛੇ।
ਸਾਰਿਆਂ ਨੂੰ ਰਲ ਕੇ ਹਮਲਾ ਮਾਰਨਾ ਪਊਗਾ, ਤਦ ਇਹ ਮਸਲਾ ਖਤਮ ਹੋ ਸਕਦਾ।